ਗੱਡੀ ਉੱਤੇ ਫੋਟੋ ਬਾਬੇ ਤੀਰ ਵਾਲੇ ਦੀ ਲਾਉਣੀ, ਗੱਡੀ ਉੱਤੇ ਫੋਟੋ ਬਾਬੇ ਤੀਰ ਵਾਲੇ ਦੀ।
ਟਰੈਕਟਰ ਦੇ ਉੱਪਰ, ਹਰ ਇੱਕ ਗੱਡੀ ਦੇ ਵਿੱਚ ਸੰਤਾਂ ਦੇ ਗਾਣੇ ਵੀ ਚੱਲ ਰਹੇ ਆ ਤੇ ਸੰਤਾਂ ਦੀਆਂ ਫੋਟੋਆਂ ਤੇ ਸੰਤਾਂ ਦੀਆਂ ਮਤਲਬ ਟੀ-ਸ਼ਰਟਾਂ ਪਾ ਕੇ ਨੌਜਵਾਨ ਜਿਹੜੇ ਆ ਉਹ ਫਿਰ। ਪਰ ਮੈਂ ਨੌਜਵਾਨਾਂ ਨੂੰ ਦੱਸਣਾ ਚਾਹੁੰਦਾ ਹਾਂ ਕਿ ਇਹ ਕੋਈ ਆਮ ਗੱਲ ਜਾਂ ਸੁਖਾਲੀ ਗੱਲ ਨਹੀਂ ਸੀ ਵੀ ਤੁਹਾਡੇ ਕੋਲ ਸੰਤਾਂ ਦੀਆਂ ਫੋਟੋਆਂ ਆ ਜਾਣ। ਇਹ ਜਦੋਂ ਸੰਤਾਂ ਦੀ ਫੋਟੋ ਪਹਿਲਾਂ ਕੋਈ ਮੋਟਰਸਾਈਕਲ ਤੇ ਜਾਂ ਘਰੇ ਲਾਉਂਦਾ ਸੀਗਾ ਤੇ ਬੈਨ ਸੀਗੀ ਤੇ ਫੜ ਸੀਗੀ ਉਹਦੀ, ਤੇ ਮਹਾਂਪੁਰਸ਼ਾਂ ਨੇ, ਬਾਬਾ ਹਰਨਾਮ ਸਿੰਘ ਹੁਣਾਂ ਨੇ ਇਹਦੇ ਤੇ ਬਹੁਤ ਵੱਡਾ ਕੰਮ ਕੀਤਾ। ਉਹਨਾਂ ਨੇ ਯਾਦਗਾਰ ਬਣਾਉਣ ਵਾਸਤੇ ਬਹੁਤ ਚੁਣੌਤੀਆਂ ਦਾ ਉਹਨਾਂ ਨੂੰ ਸਾਹਮਣਾ ਪਿਆ ਕਰਨਾ ਪਿਆ। ਕੁਝ ਜਥੇਬੰਦੀਆਂ ਨੇ ਵੀ ਆਪਣੀਆਂ ਨੇ ਵਿਰੋਧ ਕੀਤਾ ਉਸ ਟਾਈਮ, ਪਰ ਫਿਰ ਵੀ ਉਸ ਵਿਰੋਧ ਦਾ ਸਾਹਮਣਾ ਕਰਦੇ ਹੋਏ ਬਾਬਾ ਹਰਨਾਮ ਸਿੰਘ ਹੁਣਾਂ ਨੇ ਯਾਦਗਾਰ, ਸ਼ਹੀਦੀ ਯਾਦਗਾਰ ਜਿਹੜੀ ਉਹ ਬਣਵਾਈ। ਸ਼੍ਰੀਮਾਨ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਮਹਾਂਪੁਰਸ਼, ਵੀਹਵੀਂ ਸਦੀ ਦੇ ਮਹਾਨ ਯੋਧੇ ਸੂਰਬੀਰ, ਉਹਨਾਂ ਦੀ ਪਾਰਖੂ ਨਜ਼ਰ ਨੇ ਬਾਬਾ ਹਰਨਾਮ ਸਿੰਘ ਉਹਨਾਂ ਨੂੰ ਚੁਣਿਆ। ਉਹਨਾਂ ਨੇ ਬਾਂਹ ਫੜ ਕੇ ਜਥੇ ਦੇ ਵਿੱਚ ਲਿਆਂਦਾ। ਜਦੋਂ ਅਕਾਲ ਤਖਤ ਸਾਹਿਬ ਜ਼ਾਲਮ ਸਰਕਾਰ ਨੇ ਢਾਹ ਦਿੱਤਾ ਆ ਤੇ ਉਹਦੀ ਜਿੰਨੀ ਉਗਰਾਹੀ ਆ ਉਹ ਬਾਬਾ ਹਰਨਾਮ ਸਿੰਘ ਉਹਨਾਂ ਨੇ ਕੀਤੀ, ਪਹਿਲਾਂ ਮੁਖੀ ਬਣਨ ਤੋਂ ਪਹਿਲਾਂ ਦੀ ਗੱਲ। ਬਾਬਾ ਹਰਨਾਮ ਸਿੰਘ ਜੀ ਹੁਣੀ ਕਿੱਦਾਂ ਸੇਵਾਵਾਂ ਕਰਦੇ, ਕਿੱਦਾਂ ਜੇਲ੍ਹਾਂ ਕੱਟ-ਕੱਟ ਕੇ, ਤਸ਼ੱਦਦ ਝੱਲ ਝੱਲ ਕੇ ਕਿੱਥੋਂ ਨਿਕਲੇ। ਇੱਕ ਕੇਂਦਰੀ ਜਿਹੜਾ ਅਜਾਇਬ ਘਰ ਆ ਉਹਦੇ ਵਿੱਚ ਮਹਾਂਪੁਰਸ਼ ਬਾਬਾ ਠਾਕਰ ਸਿੰਘ ਹੁਣਾਂ ਦੀ ਤਸਵੀਰ ਬਾਬਾ ਹਰਨਾਮ ਸਿੰਘ ਜੀ ਉਹਨਾਂ ਨੇ ਲਵਾਈ। ਸੋ ਮੈਂ ਅੱਗੇ ਗੱਲ ਕਰਾਂ ਸ਼ਹੀਦੀ ਗੈਲਰੀ ਦੀ। ਜ਼ਾਲਮ ਸਰਕਾਰ ਵੱਲੋਂ ਜਦੋਂ ਤਖਤ ਅਕਾਲ ਤਖਤ ਸਾਹਿਬ ਢਾਏ ਗਏ ਆ, ਉਸ ਟਾਈਮ ਦਾ ਜਿਹੜਾ ਮਾਡਲ ਆ ਉਹ ਵੀ ਮਹਾਂਪੁਰਸ਼ਾਂ ਨੇ ਇਸ ਗੈਲਰੀ ਦੇ ਸਾਹਮਣੇ ਬਹੁਤ ਸੁੰਦਰ ਬਣਾ ਕੇ ਲਾਇਆ ਹੋਇਆ ਹੈ। ਬੰਦੀ ਸਿੰਘਾਂ ਵਾਸਤੇ ਅਸੀਂ ਕੁਛ ਨਾ ਕੁਛ ਕਰਨਾ ਚਾਹੁੰਦੇ ਹਾਂ। ਅਸੀਂ ਸਾਰੇ ਨੌਜਵਾਨਾਂ ਦਾ ਸਾਥ ਮੰਗਦੇ ਹਾਂ, ਸਾਰੀ ਸਿੱਖ ਕੌਮ ਦਾ ਸਾਥ ਮੰਗਦੇ ਹਾਂ ਕਿ ਸਾਨੂੰ ਥੋੜਾ ਸਮਾਂ ਦਿਓ, ਅਸੀਂ ਆਪਣੇ ਸਿੱਖਾਂ ਵਾਸਤੇ, ਪੰਥ ਵਾਸਤੇ ਕੁਛ ਨਾ ਕੁਛ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸੁਣ ਰਹੀਆਂ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਬਹੁਤ-ਬਹੁਤ ਵਧਾਈਆਂ। ਅੱਜ ਸ਼੍ਰੀਮਾਨ ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਭਿੰਡਰਾਂਵਾਲੇ ਮਹਾਂਪੁਰਸ਼ਾਂ ਨੂੰ ਵੀਹ ਸਾਲ ਹੋ ਗਏ ਨੇ ਸੇਵਾ ਸਾਂਭ ਰਹੇ ਨੂੰ। ਉਸ ਵੀਹ ਸਾਲ ਦੇ ਵਿੱਚ ਉਹਨਾਂ ਨੇ ਕੀ ਕੀ ਕਾਰਜ ਕੀਤੇ ਤੇ ਉਹਦੇ ਤੋਂ ਪਹਿਲਾਂ ਜਦੋਂ ਵਿਦਿਆਰਥੀ ਕਾਲ ਵੀ ਰਿਹਾ ਆ ਮਹਾਂਪੁਰਸ਼ਾਂ ਦਾ, ਉਸ ਵਿਦਿਆਰਥੀ ਕਾਲ ਦੇ ਵਿੱਚ ਮਹਾਂਪੁਰਸ਼ਾਂ ਨੇ ਕਿਹੜੀਆਂ-ਕਿਹੜੀਆਂ ਸੇਵਾਵਾਂ ਕੀਤੀਆਂ, ਉਹਦੇ ਤੋਂ ਕੁਝ ਜਾਣੂ ਕਰਾਉਣਾ ਚਾਹੁੰਦੇ ਆ ਆਪਣੀ ਸਾਧ ਸੰਗਤ ਨੂੰ। ਤੇ ਅਸੀਂ ਬੇਨਤੀ ਕਰਾਂਗੇ ਕਿ ਇਹ ਵੀਡੀਓ ਜ਼ਰੂਰ ਧਿਆਨ ਨਾਲ ਸੁਣਿਓ, ਕਿਉਂਕਿ ਇਹਦੇ ਵਿੱਚ ਬਹੁਤ ਲੋਕਾਂ ਦੀਆਂ ਜਿਹੜੀਆਂ ਜਵਾਬ ਵੀ ਹੋਣਗੇ ਤੇ ਮਹਾਂਪੁਰਸ਼ਾਂ ਨੇ ਜਿੰਨੀਆਂ ਸੇਵਾਵਾਂ ਕੀਤੀਆਂ ਆ ਉਹ ਕਿੱਡੀਆਂ ਕਠਿਨ ਸੀਗੀਆਂ, ਕਿੱਡਾ ਮਤਲਬ ਉਹ ਚੁਣੌਤੀਆਂ ਭਰਾ ਸਮਾਂ ਸੀਗਾ ਵੀਹ ਸਾਲ ਦਾ, ਉਹਨੂੰ ਸਮਝਣਾ ਬਹੁਤ ਜ਼ਰੂਰੀ ਆ ਸਾਡੇ ਵਾਸਤੇ। ਇੱਕ ਤਾਂ ਆਪਾਂ ਜਦੋਂ ਕਿਸੇ ਵੇਲੇ ਕਿਸੇ ਗੱਲ ਨੂੰ ਜਾਂ ਕਿਸੇ ਜਥੇਬੰਦੀ ਨੂੰ ਪੜ੍ਹਨਾ ਜਾਂ ਸੁਣਨਾ ਜਾਂ ਉਹਦੇ ਬਾਰੇ ਸਾਡਾ ਕੋਈ ਖਿਆਲ ਉਪਜੇ ਮਨ ਦੇ ਵਿੱਚ, ਉਹਦੇ ਤੋਂ ਪਹਿਲਾਂ ਤੁਹਾਨੂੰ ਉਹਦੇ ਬਾਰੇ ਪਤਾ ਹੋਣਾ ਬਹੁਤ ਜ਼ਰੂਰੀ ਆ। ਸੋ ਮੈਂ ਗੱਲ ਸਟਾਰਟ ਕਰਨੀ ਚਾਹੁੰਦਾ ਆ ਕਿ ਜਦੋਂ ਮਹਾਂਪੁਰਸ਼ ਪਹਿਲੀ ਵਾਰੀ ਕਿਤੇ ਇੱਕ ਦੋ ਵਾਰੀ ਜਥੇ ਦੇ ਵਿੱਚ ਆਏ ਸੇਵਾਵਾਂ ਕਰਦੇ ਤੇ ਸ਼੍ਰੀਮਾਨ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਮਹਾਂਪੁਰਸ਼ ਵੀਹਵੀਂ ਸਦੀ ਦੇ ਮਹਾਨ ਯੋਧੇ ਸੂਰਬੀਰ, ਜਿਨ੍ਹਾਂ ਦੀ ਪਾਰਖੂ ਨਜ਼ਰ, ਜਿਨ੍ਹਾਂ ਨੂੰ ਕੋਈ ਇਹ ਨਹੀਂ ਕਹਿ ਸਕਦਾ ਕਿ ਕੋਈ ਧੋਖਾ ਖਾਣ ਵਾਲੇ ਸੀਗੇ, ਉਹ ਉਹ ਬ੍ਰਹਮ ਗਿਆਨੀ ਸੰਤ ਸੀਗੇ, ਯੋਧੇ ਸੀ, ਸੂਰਮੇ ਸੀਗੇ। ਉਹਨਾਂ ਦੀ ਪਾਰਖੂ ਨਜ਼ਰ ਨੇ ਬਾਬਾ ਹਰਨਾਮ ਸਿੰਘ ਉਹਨਾਂ ਨੂੰ ਚੁਣਿਆ, ਉਹਨਾਂ ਦੀ ਨਜ਼ਰ ਨੇ ਚੁਣਿਆ। ਉਹ ਉਹ ਗੱਲ ਕਰਨੀ ਬਹੁਤ ਜ਼ਰੂਰੀ ਹੈ ਇੱਥੇ, ਕਿਉਂਕਿ ਉਹਨਾਂ ਨੇ ਬਾਂਹ ਫੜ ਕੇ ਜਥੇ ਦੇ ਵਿੱਚ ਲਿਆਂਦਾ ਤੇ ਬਾਬਾ ਹਰਨਾਮ ਸਿੰਘ ਜੀ ਉਹਨਾਂ ਦੇ ਸਮੇਂ ਦੇ ਵਿੱਚ ਰਹਿ ਕੇ ਉਹਨਾਂ ਨੇ ਗੁਰਮਤਿ ਦੀ ਵਿੱਦਿਆ ਸਿੱਖੀ। ਗੁਰਮਤਿ ਦੀ ਵਿੱਦਿਆ ਜਿੰਨਾ ਚਿਰ ਤੱਕ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਮਹਾਂਪੁਰਸ਼ ਰਹੇ, ਓਨਾ ਚਿਰ ਤੱਕ ਜਿਹੜੀਆਂ ਸੇਵਾਵਾਂ, ਚਾਹੇ ਉੱਥੇ ਸੰਘਰਸ਼ ਨਾਲ ਜੂਝ ਰਹੀਆਂ ਗੱਲਾਂ, ਚਾਹੇ ਉਹ ਜਿੰਨਾ ਇਤਿਹਾਸ ਵਾਪਰਿਆ, ਉਹਦੇ ਵਿੱਚੋਂ ਵੀ ਬਾਬਾ ਹਰਨਾਮ ਸਿੰਘ ਜੀ ਹੁਣੀ ਕਿੱਦਾਂ ਸੇਵਾਵਾਂ ਕਰਦੇ, ਕਿੱਦਾਂ ਜੇਲ੍ਹਾਂ ਕੱਟ-ਕੱਟ ਕੇ, ਤਸ਼ੱਦਦ ਝੱਲ-ਝੱਲ ਕੇ ਕਿੱਥੋਂ ਨਿਕਲੇ ਉਹ ਆਪਣੇ ਵਿਦਿਆਰਥੀ ਜੀਵਨ ਕਾਲ ਦੇ ਵਿੱਚ। ਇਹ ਗੱਲਾਂ ਨੂੰ ਸਮਝਣਾ ਬਹੁਤ ਜ਼ਰੂਰੀ ਹੁੰਦਾ, ਕਿਉਂਕਿ ਸਾਡੇ ਵਾਸਤੇ ਆਮ ਗੱਲਾਂ ਹੋ ਜਾਂਦੀਆਂ ਵੀ ਪਤਾ ਨਹੀਂ ਕਿਹਨੇ ਲਿਆ ਕੇ ਕਿਸੇ ਨੇ ਮੁਖੀ ਥਾਪ ਦਿੱਤਾ, ਇੱਦਾਂ ਦੀਆਂ ਗੱਲਾਂ ਨਹੀਂ ਹੈਗੀਆਂ। Damdami Taksal ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਵਰਸਾਈ ਹੋਈ Damdami Taksal ਆ। ਇਹਦੇ ਤੇ ਸ਼ਹੀਦਾਂ ਸਿੰਘਾਂ ਦਾ ਜਿਵੇਂ ਬਾਬਾ ਦੀਪ ਸਿੰਘ ਟਾਈਮ ਪਹਿਰਾ ਸੀ, ਉਵੇਂ ਹੀ ਇਸ ਗੱਦੀ ਤੇ ਪਹਿਰਾ ਹੈ ਸ਼ਹੀਦਾਂ ਸਿੰਘਾਂ ਦਾ। ਤਾਂ ਅਸੀਂ ਸ਼ਰਧਾ ਭਾਵਨਾ ਤੋਂ ਬਗੈਰ ਕਿਸੇ ਵੀ ਗੱਲ ਨੂੰ ਸਿਰੇ ਨਹੀਂ ਲਾ ਸਕਦੇ। ਸੋ ਮੈਂ ਤਾਂ ਕਰਕੇ ਗੱਲ ਕਰਨੀ ਚਾਹੁੰਦਾ ਆ ਵੀ ਉਸ ਟਾਈਮ ਚਾਰ ਮਹੀਨੇ ਜੇਲ੍ਹ ਕੱਟੀ, ਅਠਾਰਾਂ ਉੱਨੀ ਵੀਹ ਦਿਨ ਤਸ਼ੱਦਦ ਝੱਲਿਆ, ਪੂਰਾ ਇੰਟੈਰੋਗੇਸ਼ਨ ਦੇ ਵਿੱਚ ਰਹੇ, ਤਾਂ ਬਹੁਤ ਐਂ ਕਹਿ ਲਓ ਵੀ ਸਿੱਖਾਂ ਦੇ ਵਿੱਚ ਬਹੁਤ ਰੋਸ ਜਾਗਿਆ ਉਸ ਟਾਈਮ। ਜਦੋਂ ਮਹਾਂਪੁਰਸ਼ ਜੇਲ੍ਹਾਂ 'ਚ ਜਾਂ ਇੰਟੈਰੋਗੇਸ਼ਨ ਦੇ ਵਿੱਚ ਗਏ ਨਾ, ਉਦੋਂ ਸਿੱਖਾਂ ਨੇ ਬਹੁਤ ਵਿਰੋਧ ਕੀਤਾ, ਕਿਉਂਕਿ ਮਹਾਂਪੁਰਸ਼ ਬਾਬਾ ਹਰਨਾਮ ਸਿੰਘ ਜੀ ਨਾ ਉਗਰਾਹੀਆਂ ਕਰਦੇ ਹੁੰਦੇ ਸੀਗੇ ਪਿੰਡਾਂ ਦੇ ਵਿੱਚ। ਉੱਥੇ ਪਿੰਡਾਂ ਦੇ ਵਿੱਚ ਜਿਹੜੀਆਂ ਉਗਰਾਹੀਆਂ ਕਰਦੇ ਹੁੰਦੇ ਸੀਗੇ, ਉਹ ਸੰਗਤ ਪਿਆਰ ਬਹੁਤ ਕਰਦੀ ਹੁੰਦੀ ਸੀਗੀ ਬਾਬਾ ਜੀ। ਉਹਨਾਂ ਨੇ ਬਹੁਤ ਵੱਡਾ ਵਿਰੋਧ ਉਠਾਇਆ ਸੀਗਾ ਉਸ ਟਾਈਮ, ਬੜਾ ਪਿਆਰ ਜਤਾਇਆ ਸੀਗਾ ਉਹਨਾਂ ਨੇ। ਜੇਲ੍ਹਾਂ ਦੇ ਵਿੱਚ ਮਿਲਣ ਜਾਂਦੇ ਹੁੰਦੇ ਸੀਗੇ ਮਹਾਂਪੁਰਸ਼ਾਂ ਨੂੰ, ਬੜੀ ਵੱਡੀ ਸੇਵਾ ਰਹੀ ਉਹਨਾਂ ਸਮਿਆਂ ਦੇ ਵਿੱਚ।
ਫਿਰ ਉਹਦੇ ਤੋਂ ਬਾਅਦ ਬਾਬਾ ਠਾਕਰ ਸਿੰਘ ਹੁਣਾਂ ਕੋਲੋਂ ਜਦੋਂ ਸੇਵਾ ਆ ਜਾਂਦੀ ਹੈ, ਅਸੀਂ ਉਹਨਾਂ ਨੂੰ ਬ੍ਰਹਮ ਗਿਆਨੀ ਰੂਪ ਸਮਝਦੇ ਹਾਂ ਕਿ ਬ੍ਰਹਮ ਗਿਆਨੀ ਬਾਬਾ ਠਾਕਰ ਸਿੰਘ ਜੀ ਉਹਨਾਂ ਦੀ ਰਹਿਨੁਮਾਈ ਦੇ ਵਿੱਚ ਰਹਿ ਕੇ ਸੇਵਾ ਕੀਤੀ। ਉਹਨਾਂ ਦੇ ਰਹਿੰਦਿਆਂ ਕੋਲ ਗ੍ਰੰਥ ਵੀ ਸਿੱਖੇ, ਵਿੱਦਿਆ ਵੀ ਲਈ, ਗੁਰਸਿੱਖਾਂ ਦਾ ਜੀਵਨ ਵੀ ਸਿੱਖਿਆ, ਸਾਰਾ ਕੁਝ ਸਿੱਖਿਆ। ਉਹਦੇ ਵਿੱਚ ਪੰਜਾਂ ਸਿੰਘਾਂ ਦੇ ਵਿੱਚ ਜਾ ਕੇ ਵੀ ਸੇਵਾ ਕਰਦੇ ਰਹੇ ਅੰਮ੍ਰਿਤ ਛਕਾਉਣ ਦੀ। ਜਾਂ ਅਕਾਲ ਤਖਤ ਸਾਹਿਬ ਜਦੋਂ ਜਦੋਂ ਅਕਾਲ ਤਖਤ ਸਾਹਿਬ ਜ਼ਾਲਮ ਸਰਕਾਰ ਨੇ ਢਾਹ ਦਿੱਤਾ ਆ ਤੇ ਉਹਦੀ ਜਿੰਨੀ ਉਗਰਾਹੀ ਆ ਉਹ ਬਾਬਾ ਹਰਨਾਮ ਸਿੰਘ ਉਹਨਾਂ ਨੇ ਕੀਤੀ। ਪਹਿਲਾਂ ਮੁਖੀ ਬਣਨ ਤੋਂ ਪਹਿਲਾਂ ਦੀ ਗੱਲ ਮੈਂ ਕਰ ਰਿਹਾ, ਜੀਵਨ ਕਾਲ ਦੀ, ਜਦੋਂ ਵਿਦਿਆਰਥੀ ਕਾਲ। ਸੋ ਉਹਦੇ ਤੋਂ ਬਾਅਦ ਜਦੋਂ ਸੇਵਾਵਾਂ ਇੰਨੀਆਂ ਕਰਦੇ ਰਹੇ ਤੇ ਜਥੇ ਦੇ ਵਿੱਚ ਸਾਰੇ Damdami Taksal ਦੇ ਜਿੰਨੇ ਵਿਦਿਆਰਥੀ ਸੀ ਉਹਨਾਂ ਦੇ ਮਨਾਂ ਦੇ ਵਿੱਚ ਤੇ ਬਾਹਰ ਜਿਹੜੀਆਂ ਵਿਦੇਸ਼ਾਂ ਦੇ ਵਿੱਚ ਸੰਗਤਾਂ ਸੀਗੀਆਂ Damdami Taksal ਨਾਲ ਜੁੜੀਆਂ, ਉਹਨਾਂ ਦਾ ਪਿਆਰ ਬਾਬਾ ਹਰਨਾਮ ਸਿੰਘ ਉਹਨਾਂ ਨਾਲ ਅਥਾਹ ਸੀਗਾ ਉਸ ਟਾਈਮ ਦੇ ਵਿੱਚ। ਉਹਨਾਂ ਨੇ ਸਰਬਸੰਮਤੀ ਦੇ ਨਾਲ ਬਾਬਾ ਜੀ ਨੂੰ ਮੁਖੀ ਬਣਾਇਆ ਉਦੋਂ ਜਥੇ ਦੇ। ਤੇ ਬਾਬਾ ਜੀ ਨੇ ਉਸ ਟਾਈਮ, ਮੈਂ ਕਹਿੰਦਾ ਕਿ ਉਹ ਜਿਹੜੀ ਜਪ ਤਪ ਦੀ ਅਸੀਂ ਗੱਲ ਕਰਦੇ ਹਾਂ ਕਿ ਜਪੀ ਤਪੀ ਹਠੀ ਸੂਰਮਾ ਯੋਧਾ ਗੁਰਸਿੱਖ ਕੋਈ ਹੋਵੇ ਜਿਹਨੂੰ ਅਸੀਂ ਨਮਸਕਾਰ ਕਰ ਸਕੀਏ, ਤਾਂ ਮੈਂ ਚਾਲੀ ਦਿਨ ਦੇ ਉੱਥੇ ਜਿਹੜਾ ਕੀਤਾ ਮਹਾਂਪੁਰਸ਼ਾਂ ਦਾ ਜਪ ਤਪ ਆ ਨਾ, ਉੱਥੇ ਸਵਾ ਦਿਨ ਸਵਾ ਮਹੀਨਾ ਜਿਹੜਾ ਗੁਰਮਤਿ ਇਹਨੂੰ ਸਵਾ ਮਹੀਨੇ ਦੇ ਜਾਪ ਨੂੰ ਇਹ ਕਿਸੇ ਮਾੜੀਆਂ ਗੱਲਾਂ ਨਾਲ ਨਹੀਂ ਗਿਣਦੀ। ਗੁਰਮਤਿ ਕਹਿੰਦੀ ਕਿ ਜਾਪ ਕਰਨਾ ਚਾਹੀਦਾ, ਤੁਸੀਂ ਜਾਪ ਕਰੋ, ਉਸ ਪ੍ਰਭੂ ਨੂੰ ਯਾਦ ਕਰਕੇ ਉਹਦੇ ਗੁਣ ਗਾਓ। ਉੱਥੇ ਮਹਾਂਪੁਰਸ਼ਾਂ ਨੇ ਚਾਲੀ ਦਿਨ ਸਭ ਤੋਂ ਪਹਿਲਾ ਕੰਮ ਇਹ ਕੀਤਾ ਕਿ ਚਾਲੀ ਦਿਨ ਜਾਪ ਕੀਤਾ, ਉਸ ਅਕਾਲ ਪੁਰਖ ਦਾ ਧੰਨਵਾਦ ਕੀਤਾ, ਉਸ ਅਕਾਲ ਪੁਰਖ ਦੇ ਕੋਲੋਂ ਆਉਣ ਵਾਲੇ ਸੰਘਰਸ਼ਾਂ ਦੇ ਵਿੱਚ ਵੱਢੇ ਜਾਣ ਵਾਲੇ ਵੱਡੇ ਕੰਮਾਂ ਦੀ ਆਰੰਭਤਾ ਵਾਸਤੇ ਆਗਿਆ ਲਈ ਤੇ ਸਹਾਇਤਾ ਮੰਗੀ। ਉਹ ਚਾਲੀ ਦਿਨ ਦੇ ਜਾਪ ਦੇ ਵਿੱਚ ਬਹੁਤ ਕੁਝ ਉਹਨਾਂ ਨੇ ਗੁਰੂ ਸਾਹਿਬ ਦੇ ਕੋਲੋਂ ਮੰਗਿਆ। ਤਾਂ ਮੈਨੂੰ ਲੱਗਦਾ ਵੀ ਜਿਹੜੀ ਉਹ ਗੱਲ ਗੁਰੂ ਸਾਹਿਬ ਦੇ ਕੋਲੋਂ ਮੰਗੀ, ਸਟਾਰਟਿੰਗ ਕੀਤੀ ਨਾ, ਉਹਦਾ ਸਦਕਾ ਬਾਬਾ ਹਰਨਾਮ ਸਿੰਘ ਹੁਣਾਂ ਨੇ ਉਹ ਕੰਮ ਕਰ ਦਿੱਤੇ ਇਹ ਵੀਹ ਸਾਲਾਂ ਦੇ ਵਿੱਚ, ਜਿਨ੍ਹਾਂ ਨੂੰ ਮੈਂ ਤੁਹਾਡੇ ਨਾਲ ਸਾਂਝ ਪਾਉਣੀ ਚਾਹ ਰਿਹਾ ਵੀ ਉਹ ਕਿਹੜੇ ਕਿਹੜੇ ਵੱਡੇ ਕੰਮ ਸੀਗੇ ਜਿਹੜੇ ਮਹਾਂਪੁਰਸ਼ਾਂ ਨੇ ਕੀਤੇ। ਮੈਂ ਕਈ ਗੱਲਾਂ ਤਾਂ ਸੀਗੀਆਂ ਜਿਹੜੀਆਂ ਨੋਟ ਕਰ ਲਈਦੀਆਂ, ਬੋਲ ਦਈਦੀਆਂ, ਪਰ ਗੱਲਾਂ ਜ਼ਿਆਦਾ ਹੋਣ ਕਰਕੇ ਮੈਨੂੰ ਲਿਖਣੀਆਂ ਪਈਆਂ। ਮੈਂ ਜਾਣੂ ਕਰਾਉਣਾ ਚਾਹੁੰਦਾ ਹਾਂ ਸਾਰੀ ਸੰਗਤ ਨੂੰ ਇਹਨਾਂ ਗੱਲਾਂ ਤੋਂ, ਥੋੜਾ ਜਿਹਾ ਧਿਆਨ ਦੇ ਨਾਲ ਸੁਣਨ ਵਾਸਤੇ ਮੈਂ ਪਹਿਲਾਂ ਤਾਂ ਕਿਹਾ ਸੀਗਾ ਵੀ ਇਹ ਗੱਲ ਬਹੁਤ ਜ਼ਰੂਰੀ ਆ ਸਾਡੇ ਵਾਸਤੇ। ਦੇਖੋ, ਸਭ ਤੋਂ ਪਹਿਲੀ ਤਾਂ ਮੈਂ ਗੱਲ ਇੱਥੋਂ ਹੀ ਸਟਾਰਟ ਕਰ ਲਵਾਂ ਕਿ ਜਦੋਂ ਬੀਬੀ ਜਗੀਰ ਕੌਰ ਨੇ ਬੀਬੀਆਂ ਨੂੰ ਅੰਮ੍ਰਿਤ ਛਕਾਉਣ ਦੀ ਮਰਿਆਦਾ ਸ਼ੁਰੂ ਕਰ ਦਿੱਤੀ ਨਾ, ਤਾਂ ਉਹ ਇੱਕ ਬਹੁਤ ਵੱਡੀ ਮਰਿਆਦਾ ਦੀ ਉਲੰਘਣਾ ਸੀ। ਉਸ ਟਾਈਮ ਵੀ ਦੋ ਹਜ਼ਾਰ ਪੰਜ ਦੀਆਂ ਗੱਲਾਂ ਇਹ, ਉਸ ਟਾਈਮ ਬਾਬਾ ਹਰਨਾਮ ਸਿੰਘ ਹੁਣਾਂ ਨੇ ਸਾਰੇ ਮਹਾਂਪੁਰਸ਼ ਇਕੱਠੇ ਕੀਤੇ ਸੰਤ ਸਮਾਜ ਦੇ, ਤਾਂ ਉਹਨਾਂ ਮਹਾਂਪੁਰਸ਼ਾਂ ਦਾ ਇੱਕ ਇਕਵੰਜਾ ਇਕਵੰਜਾ ਮਹਾਂਪੁਰਸ਼ਾਂ ਦਾ ਜਥਾ ਤਿਆਰ ਕੀਤਾ ਤੇ ਜਿਨ੍ਹਾਂ ਨੂੰ ਅਕਾਲ ਤਖਤ ਸਾਹਿਬ ਦੇ ਵਿੱਚ ਮੰਗ ਪੱਤਰ ਲੈ ਕੇ ਭੇਜਣਾ ਕਿ ਇਹ ਮਰਿਆਦਾ ਜਿਹੜੀ ਹੈ ਗੁਰੂ ਸਾਹਿਬ ਵੱਲੋਂ ਨਹੀਂ ਚਲਾਈ ਹੋਈ ਤੇ ਇਸ ਮਰਿਆਦਾ ਨੂੰ ਭੰਗ ਨਾ ਕੀਤਾ।
ਤਾਂ ਉਹ ਸਫਲਤਾ ਬਹੁਤ ਵੱਡੀ ਸਫਲਤਾ ਸੀਗੀ। ਅੱਜ ਜਿੰਨੇ ਵੀ ਤੁਸੀਂ ਗੁਰਸਿੱਖ ਸੁਣ ਰਹੇ ਹੋ, ਤੁਸੀਂ ਆਪਣੇ ਮਨਾਂ ਦੇ ਵਿੱਚ ਝਾਤੀਆਂ ਮਾਰੋ ਕਿ ਇਹ ਜੇ ਕਿਤੇ ਹੋ ਜਾਂਦਾ ਤਾਂ ਕਿੱਡੀ ਵੱਡੀ ਉਲੰਘਣਾ ਹੋਣੀ ਸੀਗੀ ਮਰਿਆਦਾ ਦੀ। ਉਹ ਮਹਾਂਪੁਰਸ਼ਾਂ ਦੀ ਦੇਣ ਆ। ਸੋ ਉਸ ਤੋਂ ਬਾਅਦ ਮੈਂ ਕਈ ਗੱਲਾਂ ਤੁਹਾਡੇ ਨਾਲ ਸਾਂਝੀਆਂ ਇਹ ਕਰਨੀਆਂ ਚਾਹੁੰਦਾ ਹਾਂ ਕਿ ਅਸੀਂ ਅੱਜ ਇੱਥੇ ਸਰਹੰਦ ਆਏ ਹਾਂ ਤੇ ਇੱਥੇ ਨਾ ਹਰ ਇੱਕ ਟਰੈਕਟਰ ਦੇ ਉੱਪਰ, ਹਰ ਇੱਕ ਗੱਡੀ ਦੇ ਵਿੱਚ ਸੰਤਾਂ ਦੇ ਗਾਣੇ ਵੀ ਚੱਲ ਰਹੇ ਆ ਤੇ ਸੰਤਾਂ ਦੀਆਂ ਫੋਟੋਆਂ ਤੇ ਸੰਤਾਂ ਦੀਆਂ ਮਤਲਬ ਟੀ-ਸ਼ਰਟਾਂ ਪਾ ਕੇ ਨੌਜਵਾਨ ਜਿਹੜੇ ਆ ਉਹ ਫਿਰ ਰਹੇ ਆ। ਪਰ ਮੈਂ ਨੌਜਵਾਨਾਂ ਨੂੰ ਦੱਸਣਾ ਚਾਹੁੰਦਾ ਹਾਂ ਕਿ ਇਹ ਕੋਈ ਆਮ ਗੱਲ ਜਾਂ ਸੁਖਾਲੀ ਗੱਲ ਨਹੀਂ ਸੀ ਵੀ ਤੁਹਾਡੇ ਕੋਲ ਸੰਤਾਂ ਦੀਆਂ ਫੋਟੋਆਂ ਆ ਜਾਣ। ਇਹ ਜਦੋਂ ਸੰਤਾਂ ਦੀ ਫੋਟੋ ਪਹਿਲਾਂ ਕੋਈ ਮੋਟਰਸਾਈਕਲ ਤੇ ਜਾਂ ਘਰੇ ਲਾਉਂਦਾ ਸੀਗਾ ਤੇ ਬੈਨ ਸੀਗੀ ਤੇ ਫੜ ਸੀਗੀ ਉਹਦੀ, ਤੇ ਮਹਾਂਪੁਰਸ਼ਾਂ ਨੇ, ਬਾਬਾ ਹਰਨਾਮ ਸਿੰਘ ਹੁਣਾਂ ਨੇ ਇਹਦੇ ਤੇ ਬਹੁਤ ਵੱਡਾ ਕੰਮ ਕੀਤਾ। ਉਹਨਾਂ ਨੇ ਯਾਦਗਾਰ ਬਣਾਉਣ ਵਾਸਤੇ ਬਹੁਤ ਚੁਣੌਤੀਆਂ ਦਾ ਉਹਨਾਂ ਨੂੰ ਸਾਹਮਣਾ ਪਿਆ ਕਰਨਾ ਪਿਆ। ਕੁਝ ਜਥੇਬੰਦੀਆਂ ਨੇ ਵੀ ਆਪਣੀਆਂ ਨੇ ਵਿਰੋਧ ਕੀਤਾ ਉਸ ਟਾਈਮ, ਪਰ ਫਿਰ ਵੀ ਉਸ ਵਿਰੋਧ ਦਾ ਸਾਹਮਣਾ ਕਰਦੇ ਹੋਏ ਬਾਬਾ ਹਰਨਾਮ ਸਿੰਘ ਹੁਣਾਂ ਨੇ ਯਾਦਗਾਰ, ਸ਼ਹੀਦੀ ਯਾਦਗਾਰ ਜਿਹੜੀ ਉਹ ਬਣਵਾਈ। ਉਹਦੇ ਵਿੱਚ ਉਹਨਾਂ ਨੇ ਸ਼੍ਰੋਮਣੀ ਕਮੇਟੀ ਦੀ ਸਹਾਇਤਾ ਲਈ, ਉਹਨਾਂ ਦੀ ਜਿੱਥੋਂ ਜਿੱਥੋਂ ਉਹਨਾਂ ਨੂੰ ਲੱਗਾ ਕਿ ਮੈਨੂੰ ਸਹਾਇਤਾ ਦੀ ਲੋੜ, ਉਹਨਾਂ ਨੇ ਲਈ, ਪਰ ਉਹਨਾਂ ਨੇ ਪੂਰੀ ਰਾਜਨੀਤੀ ਨਾਲ, ਤੇਜ਼ ਤਿਰਛੀ ਨਜ਼ਰ ਦੇ ਨਾਲ, ਦ੍ਰਿਸ਼ਟੀ ਦੇ ਨਾਲ ਉਹਨਾਂ ਨੇ ਸਾਰੇ ਕੰਮ ਕੀਤੇ, ਜਿਹਦੇ ਨਾਲ ਜਦੋਂ ਅਕਾਲ ਤਖਤ ਸਾਹਿਬ ਤੋਂ ਸੰਤਾਂ ਨੂੰ ਸ਼ਹੀਦ ਐਲਾਨਿਆ ਗਿਆ ਤਾਂ ਉਹਦੇ ਤੋਂ ਬਾਅਦ ਆਪਾਂ ਜਿਹੜੀਆਂ ਫੋਟੋਆਂ ਆ ਜਾਂ ਗਾਣਿਆਂ ਦੇ ਵਿੱਚ ਸੰਤਾਂ ਦੇ ਡਾਇਲੋਗ ਚੱਲਦੇ ਆ ਜਾਂ ਢਾਡੀ ਕਵੀਸ਼ਰੀ ਗਾਉਂਦੇ ਆ, ਤਾਂ ਉਹਨਾਂ ਵਾਸਤੇ ਸੁਖਾਲਾ ਤਾਂ ਹੋਇਆ ਸੀਗਾ। ਸੋ ਆਪਾਂ ਨੂੰ ਜਿਹੜੇ ਉਹਨਾਂ ਦੇ ਵੱਡੇ ਕੰਮ ਕੀਤੇ ਹੋਏ ਆ ਉਹਨਾਂ ਵੱਲ ਨਿਗਾਹ ਮਾਰ ਲੈਣੀ ਚਾਹੀਦੀ ਆ। ਕਿਸੇ ਵੇਲੇ ਕਿਸੇ ਅਣਜਾਣਪੁਣੇ ਤੋਂ ਨਿੰਦਣਾ ਕਿਸੇ ਨੂੰ ਬਹੁਤ ਮਾੜੀਆਂ ਗੱਲਾਂ ਹੁੰਦੀਆਂ, ਮੈਂ ਤਾਂ ਕਰਕੇ ਜਾਣੂ ਕਰਾਉਣਾ ਚਾਹੁੰਦਾ। ਹੁਣ ਅੱਗੇ ਚੱਲਦੇ ਹਾਂ। ਥੋੜੀ ਵੀਡੀਓ ਲੰਬੀ ਵੀ ਹੋਊਗੀ, ਪਰ ਕੋਸ਼ਿਸ਼ ਕਰੂੰਗਾ ਮੈਂ ਸੰਖੇਪ ਦੇ ਵਿੱਚ ਵੀ ਕੁਝ ਗੱਲਾਂ ਕਰ ਜਾਵਾਂ, ਕਿਉਂਕਿ ਸੇਵਾਵਾਂ ਬਹੁਤ ਆ, ਮੈਂ ਸਾਰੀਆਂ ਨਹੀਂ ਗਿਣਾ ਸਕਦਾ। ਦੋ ਹਜ਼ਾਰ ਛੇ ਦੇ ਵਿੱਚ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਪਰ ਵਿਸ਼ਵ ਸੰਮੇਲਨ ਇੱਕ ਕਰਵਾਇਆ ਗਿਆ, ਜਿਹਦੇ ਵਿੱਚ ਬਹੁਤ ਵੱਡੀ ਪੰਥ ਦੀ ਇਕੱਤਰਤਾ ਕੀਤੀ ਗਈ, ਕਿਉਂਕਿ ਵਿਰੋਧੀ ਧਿਰਾਂ ਜਿਹੜੀਆਂ ਸੀਗੀਆਂ, ਜਿਹੜੀਆਂ ਪੰਥ ਨੂੰ ਢਾਹ ਵੱਲ ਲਾਉਣ ਵਾਲੀਆਂ, ਉਹ ਕਾਫੀ ਸਿਰੇ ਚੜੀਆਂ ਸੀਗੀਆਂ ਤੇ ਉਹਨਾਂ ਨੂੰ ਲਾਉਣ ਵਾਸਤੇ ਥੱਲੇ ਤੇ ਪੰਥ ਦੀ ਚੜ੍ਹਦੀ ਕਲਾ ਕਰਨ ਵਾਸਤੇ ਇੱਕ ਵਿਸ਼ਵ ਸੰਮੇਲਨ ਕਰਾਇਆ ਸੀਗਾ, ਸਿੱਖ ਵਿਸ਼ਵ ਸੰਮੇਲਨ ਕਰਵਾਇਆ ਸੀਗਾ ਵਿਰਸਾ ਸੰਭਾਲ। ਉਸ ਵਿਸ਼ਵ ਸੰਮੇਲਨ ਦੇ ਵਿੱਚ ਬਹੁਤ ਵੱਡਾ ਕਾਰਜ ਕੀਤਾ ਸੀ ਉਸ ਟਾਈਮ। ਇਹ ਦੋ ਹਜ਼ਾਰ ਛੇ ਦੀ ਗੱਲ ਆ, ਛੱਬੀ ਫਰਵਰੀ ਦੀ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਤੇ ਦੋ ਹਜ਼ਾਰ ਸੱਤ ਦੋ ਹਜ਼ਾਰ ਛੇ ਦੇ ਵਿੱਚ ਸੱਤ ਅਗਸਤ ਦੋ ਹਜ਼ਾਰ ਛੇ ਨੂੰ Damdami Taksal ਦਾ ਤਿੰਨ ਸੌ ਸਾਲਾ ਸ਼ਤਾਬਦੀ ਦਿਵਸ ਜਿਹੜਾ ਤਖਤ ਸ੍ਰੀ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਉੱਥੇ ਮਨਾਇਆ ਗਿਆ, ਜਿੱਥੇ ਬਹੁਤ ਧੂਮ-ਧਾਮ ਦੇ ਨਾਲ ਬੜੇ ਵੱਡੇ ਜਾਲੋ ਜਲਾਲ ਦੇ ਨਾਲ ਮਨਾਇਆ।
ਤੇਈ ਤੇਈ ਨਗਰ ਕੀਰਤਨ ਤੇ ਆਏ।
ਤੇਈ ਨਗਰ ਕੀਰਤਨ
ਉੱਥੇ ਤੇ ਹੀ ਨਗਰ ਕੀਰਤਨ ਉਸ ਦਿਨ ਆ।
ਸਥਾਪਿਤ।
ਸੋ ਮਤਲਬ ਸਿੰਘਾਂ ਨੇ ਉਸ ਟਾਈਮ ਇਹ ਨਾਲ ਰਹੇ ਸਾਰੇ ਸਿੰਘ, ਮੈਂ ਤਾਂ ਨਹੀਂ ਸੀ ਉਸ ਟਾਈਮ, ਪਰ ਇਹਨਾਂ ਦੇ ਸੁਣ ਕੋਲੋਂ ਜਿਹੜੀਆਂ ਸੁਣੀਆਂ ਗੱਲਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਸੋ ਇੱਕ ਤੇਰਾਂ ਦਸੰਬਰ ਦੋ ਹਜ਼ਾਰ ਛੇ ਨੂੰ ਦੀਨੇ ਕਾਂਗੜ ਦੀ ਧਰਤੀ ਉੱਪਰ, ਦੀਨੇ ਕਾਂਗੜ ਦੀ ਧਰਤੀ ਦੇ ਉੱਪਰ ਤਿੰਨ ਸੌ ਸਾਲਾ ਸ੍ਰੀ ਦਸਮ ਗ੍ਰੰਥ ਜੀ ਦਾ ਤਿੰਨ ਸੌ ਸਾਲਾ ਜਿਹੜਾ ਉਹ ਫਤਿਹ ਸ਼ਤਾਬਦੀ ਦਿਵਸ ਨਾਂ ਤੇ ਮਨਾਇਆ ਗਿਆ। ਉਸ ਟਾਈਮ ਵੀ ਦਸਮ ਗ੍ਰੰਥ ਦੇ ਬਹੁਤ ਵਿਰੋਧੀ ਫਿਰਦੇ ਸੀਗੇ, ਪਰ ਮਹਾਂਪੁਰਸ਼ਾਂ ਨੇ ਦਸਮ ਗ੍ਰੰਥ ਦੇ ਵਿਰੋਧੀਆਂ ਨੂੰ ਨੱਥ ਪਾਉਣ ਵਾਸਤੇ, ਤਾੜਨਾ ਕਰਨ ਵਾਸਤੇ ਇੱਕ ਬਹੁਤ ਵੱਡਾ ਤਿੰਨ ਸੌ ਸਾਲਾ ਸ਼ਤਾਬਦੀ ਦਿਵਸ ਦੀਨੇ ਕਾਂਗੜ ਦੀ ਧਰਤੀ ਤੇ ਮਨਾਇਆ। ਉਹ ਵੀ ਬੜਾ ਤਕੜਾ ਇੱਕ ਕੰਮ ਸੀਗਾ ਮਹਾਂਪੁਰਸ਼ਾਂ ਦਾ। ਅਕਤੂਬਰ ਨਵੰਬਰ ਦੇ ਵਿੱਚ ਦੋ ਹਜ਼ਾਰ ਅੱਠ ਦੇ ਵਿੱਚ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਸੱਚਖੰਡ ਗਮਨ ਅਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਗੁਰਤਾ ਗੱਦੀ ਹੋਇਆ ਨੰਦੇੜ ਸਾਹਿਬ ਦੀ ਧਰਤੀ ਤੇ, ਉੱਥੇ ਤਿੰਨ ਸੌ ਸਾਲਾ ਸ਼ਤਾਬਦੀ ਦਿਵਸ ਮਨਾਇਆ ਗਿਆ। ਉਸ ਤਿੰਨ ਸੌ ਸਾਲਾ ਸ਼ਤਾਬਦੀ ਦਿਵਸ ਨੂੰ ਸਮਰਪਿਤ ਇੱਕ ਪਾਠ ਬੋਧ ਸਮਾਗਮ ਕੀਤਾ ਗਿਆ, ਦਸਮ ਗ੍ਰੰਥ ਪਾਠ ਬੋਧ ਸਮਾਗਮ। ਪਹਿਲੀ ਵਾਰੀ ਮਹਾਂਪੁਰਸ਼ਾਂ ਨੇ ਇਹ ਪਾਠ ਬੋਧ, ਦਸਮ ਗ੍ਰੰਥ ਪਾਠ ਬੋਧ ਸਮਾਗਮ ਕਰਾਇਆ ਸੀਗਾ, ਜਿਹਦਾ ਹਾਂਜੀ
ਗੁਰਦੁਆਰਾ ਮਾਤਾ ਸਾਹਿਬ ਦੇਵ ਕੌਰ।
ਗੁਰਦੁਆਰਾ ਮਾਤਾ ਸਾਹਿਬ ਦੇਵ ਕੌਰ ਜੀ, ਉੱਥੇ ਉਹਨਾਂ ਨੇ ਦਸਮ ਗ੍ਰੰਥ ਦਾ ਪਾਠ ਬੋਧ ਸਮਾਗਮ ਕਰਾਇਆ, ਜਿਹਦੇ ਨਾਲ ਸਾਨੂੰ ਗੁਰਬਾਣੀ ਦਾ ਸ਼ੁੱਧ ਉਚਾਰਨ ਪਤਾ ਲੱਗਦਾ ਆ, ਉਹਦੀਆਂ ਬਾਣੀਆਂ ਬਾਰੇ ਜਾਣਕਾਰੀ ਦਿੱਤੀ ਗਿਆਨੀ ਜਨਾਂ ਨੂੰ। ਬਹੁਤ ਵੱਡਾ ਕਾਰਜ ਸੀਗਾ ਉਹ ਕਰਵਾਇਆ। ਉਹਦੇ ਤੋਂ ਬਾਅਦ ਮਹਾਂਪੁਰਸ਼ਾਂ ਨੇ ਸੈਮੀਨਾਰ ਦਸਮ ਗ੍ਰੰਥ ਦੇ ਬਹੁਤ ਕਰਾਏ। ਸਭ ਤੋਂ ਜ਼ਿਆਦਾ ਦਸਮ ਗ੍ਰੰਥ ਦੇ ਸੈਮੀਨਾਰ ਜੇ ਹੋਏ ਆ ਤਾਂ ਉਹ ਬਾਬਾ ਹਰਨਾਮ ਸਿੰਘ ਹੁਣਾਂ ਦੀ ਦੇਣ ਆ। ਉਹਨਾਂ ਨੇ ਵੱਡੇ ਵੱਡੇ ਲਿਆਂਦੇ, ਉਸ ਟਾਈਮ ਦੇ ਯੂਨੀਵਰਸਿਟੀਆਂ ਦੇ ਵਿਦਵਾਨ ਲਿਆਂਦੇ, ਉਹਨਾਂ ਦੇ ਕੋਲੋਂ ਲਿਆ ਕੇ ਗੱਲ ਪੇਸ਼ ਕਰਵਾਈ, ਕਿਉਂਕਿ ਇੱਕ ਧਾਰਨਾ ਬਣਾ ਦਿੱਤੀ ਗਈ ਵੀ ਇਹ ਪੜ੍ਹੇ ਲਿਖੇ ਬੰਦੇ ਜਿਹੜੇ ਆ ਉਹ ਗੱਲਾਂ ਨੂੰ ਜਾਣਦੇ ਆ, ਇਹ ਦਸਮ ਗ੍ਰੰਥ ਜਿਹੜਾ ਆ ਇਹ ਇਹ ਕਿਸੇ ਦੀ ਚਾਲ ਆ। ਪਰ ਉੱਥੋਂ ਵਿਦਵਾਨ ਪੁਰਸ਼ ਲਿਆਂਦੇ, ਪੜ੍ਹੇ ਲਿਖੇ, ਜਿਨ੍ਹਾਂ ਨੇ ਪੀ ਐਚ ਡੀ ਕੀਤੀਆਂ ਦਸਮ ਗ੍ਰੰਥ ਤੇ, ਜਿਨ੍ਹਾਂ ਨੇ ਬਹੁਤ ਮਿਹਨਤਾਂ ਕੀਤੀਆਂ ਸੀ, ਉਹਨਾਂ ਨੂੰ ਲਿਆਂਦਾ। ਉਹਨਾਂ ਨੇ ਆਣ ਕੇ ਜਿਹੜੀਆਂ ਦੁਬਿਧਾ ਪਾਈਆਂ ਜਾ ਰਹੀਆਂ ਸੀ ਉਸ ਟਾਈਮ, ਸਾਡੀਆਂ ਅੰਮ੍ਰਿਤ ਦੀਆਂ ਬਾਣੀਆਂ, ਸਾਡੀਆਂ ਨਿਤਨੇਮ ਦੀਆਂ ਬਾਣੀਆਂ ਦੇ ਵਿੱਚ ਦੁਬਿਧਾ ਪਾਈਆਂ ਜਾ ਰਹੀਆਂ ਸੀਗੀਆਂ, ਉਹਦੇ ਤੇ ਸੈਮੀਨਾਰ ਕਰਕੇ ਵਿਦਵਾਨਾਂ ਨੇ ਦੁਬਿਧਾ ਦੂਰ ਕੀਤੀ, ਸੰਗਤ ਦੀ ਸ਼ੰਕੇ ਨਿਵਰਤ ਕੀਤੇ। ਬਹੁਤ ਵੱਡਾ ਕੰਮ ਹੋਇਆ ਉਸ ਟਾਈਮ, ਉਹ ਵੀ ਮਹਾਂਪੁਰਸ਼ਾਂ ਦੀ ਦੇਣ। ਫਿਰ ਨਾਨਕਸ਼ਾਹੀ ਕੈਲੰਡਰ ਦਾ ਵੀ ਮੁੱਦਾ ਬਹੁਤ ਵੱਡਾ ਸੀਗਾ। ਨਾਨਕਸ਼ਾਹੀ ਕੈਲੰਡਰ ਦਾ ਮੁੱਦਾ ਵੀ ਮਹਾਂਪੁਰਸ਼ਾਂ ਨੇ ਕਰਵਾਇਆ। ਉਹ ਤਾਂ ਮਤਲਬ ਤੁਸੀਂ ਦੇਖ ਲਓ ਵੀ ਅੱਜ ਵੀ ਕੋਈ ਅਕਾਲ ਤਖਤ ਸਾਹਿਬ ਦੇ ਉੱਪਰ ਕੰਮ ਜੇ ਕੋਈ ਗਲਤ ਹੁੰਦਾ ਆ ਜਾਂ ਕਿਸੇ ਤਰੀਕੇ ਦੀ ਕੋਈ ਊਣਤਾਈ ਆਉਂਦੀ ਆ, ਤੇ ਮਹਾਂਪੁਰਸ਼ ਉਸੇ ਵੇਲੇ ਤਤਪਰ ਤਿਆਰ ਹੋ ਕੇ ਉਸ ਗੱਲ ਨੂੰ ਫੜ ਲੈਂਦੇ ਆ ਤੇ ਉਹਨੂੰ ਸਿਰੇ ਲਾ ਕੇ ਛੱਡਦੇ ਆ। ਸੋ ਮੈਂ ਨਾਨਕਸ਼ਾਹੀ ਮੁੱਦੇ ਨੂੰ ਵੀ ਆਮ ਨਹੀਂ ਗਿਣਦਾ, ਇਹ ਬਹੁਤ ਵੱਡਾ ਮੁੱਦਾ ਸੀਗਾ ਜਿਹੜਾ ਮਹਾਂਪੁਰਸ਼ਾਂ ਨੇ ਕਰਾਇਆ। ਮੈਂ ਸੇਵਾਵਾਂ ਜ਼ਿਆਦੀਆਂ ਗਿਣਨੀਆਂ। ਦੋ ਹਜ਼ਾਰ ਬਾਰਾਂ ਦੇ ਵਿੱਚ ਤਾਂ ਸ਼ਹੀਦੀ ਯਾਦਗਾਰ ਬਣਾਈ ਜਿਹੜੀ ਅਸੀਂ ਗੱਲ ਕਰਦੇ ਹਾਂ, ਤੇ ਨਾਲ ਹੀ ਉਹਦੇ ਗੁਰਦੁਆਰਾ ਥੜਾ ਸਾਹਿਬ ਪਾਤਸ਼ਾਹੀ ਨੌਵੀਂ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦੇ ਨਜ਼ਦੀਕ ਆ, ਇਹਦੀ ਵੀ ਸੇਵਾ ਮਹਾਂਪੁਰਸ਼ਾਂ ਨੇ ਆਪਣੇ ਹੱਥੀਂ ਕਰਵਾਈ ਹੈ ਸਾਰੀ। ਦੋ ਹਜ਼ਾਰ ਪੰਦਰਾਂ ਦੇ ਵਿੱਚ ਬਾਬਾ ਠਾਕੁਰ ਸਿੰਘ ਜੀ ਦੀ ਫੋਟੋ ਤਸਵੀਰ ਜਿਹਨੂੰ ਆਪਾਂ ਕਹਿੰਦੇ ਆ ਵੀ ਅਜਾਇਬ ਘਰ ਦੇ ਵਿੱਚ ਕਿਸੇ ਗੁਰਸਿੱਖ ਦੀ ਤਸਵੀਰ ਲੱਗ ਜਾਵੇ ਕਿਤੇ, ਤਾਂ ਉਹ ਕਿਸੇ ਸਿੱਖ ਦੀ ਲੱਗ ਜਾਵੇ, ਤੇ ਇੱਕ ਸਿੱਖ ਦੀ ਜਿਹੜੀ ਤਸਵੀਰ ਆ ਉਹ ਸਿੱਖ ਕੇਂਦਰੀ ਜਿਹੜਾ ਅਜਾਇਬ ਘਰ ਆ ਉਹਦੇ ਵਿੱਚ ਮਹਾਂਪੁਰਸ਼ ਬਾਬਾ ਠਾਕਰ ਸਿੰਘ ਹੁਣਾਂ ਦੀ ਤਸਵੀਰ ਬਾਬਾ ਹਰਨਾਮ ਸਿੰਘ ਜੀ ਉਹਨਾਂ ਨੇ ਲਵਾਈ। ਇਹ ਵੀ ਬਹੁਤ ਵੱਡਾ ਕਾਰਜ ਸੀਗਾ। ਕੁਝ ਕਹਿਣਾ ਚਾਹੁੰਦੇ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਪਾਠ ਬੋਧ ਪਟਿਆਲੇ ਵਿੱਚ ਅਤੇ ਨਾਲ ਹੀ ਦਿੱਲੀ ਦੇ ਸੰਗਤ ਨੇ ਉਸ ਵੇਲੇ ਦੇ ਪ੍ਰਬੰਧਕ ਕਮੇਟੀ ਨੇ ਬੇਨਤੀ ਕੀਤੀ ਤੇ ਦਿੱਲੀ ਵਿੱਚ ਵੀ ਦੋ ਪਾਠ ਬੋਧ, ਜਿਵੇਂ ਰਕਾਬਗੰਜ ਸਾਹਿਬ, ਨਾਨਕ ਪਿਆਓ ਅਤੇ ਨਾਲ ਹੀ ਦਸਮ ਦੀ ਜੋ ਕਥਾ ਹੈ, ਜਿਵੇਂ ਸਟੇਜਾਂ ਦੇ ਉਸ ਸਮੇਂ ਬਹੁਤ ਮਹਾਂਪੁਰਖਾਂ ਪ੍ਰਤੀ, ਸੰਤਾਂ ਪ੍ਰਤੀ ਕੂੜ ਪ੍ਰਚਾਰ ਕੀਤਾ ਜਾਂਦਾ ਸੀ, ਉਸ ਵੇਲੇ ਲੋਕਾਂ ਦਾ ਭਰਮ ਭੁਲੇਖੇ ਨੂੰ ਦੂਰ ਕਰਨ ਵਾਸਤੇ ਦਸਮ ਦੀ ਕਥਾ ਵੀ ਗੁਰਦੁਆਰਿਆਂ ਦੀ ਸਟੇਜਾਂ ਤੇ ਕਰਵਾਈ।
ਇਹ ਵੀ ਇੱਕ ਗੱਲਾਂ ਦੇ ਵਿੱਚੋਂ ਬਹੁਤ ਵੱਡੀ ਗੱਲ ਅਸੀਂ ਕਿਸੇ ਵੇਲੇ ਭੁੱਲ ਜਾਂਦੇ ਹਾਂ ਕਿ ਜਿਹੜੇ ਕੰਮ ਮਹਾਂਪੁਰਸ਼ਾਂ ਨੇ ਕਰਵਾ ਤੇ ਨਾ ਉਸ ਟਾਈਮ, ਇਹ ਕੰਮ ਜੇ ਨਾ ਹੋਏ ਹੁੰਦੇ ਤੇ ਸ਼ਾਇਦ ਇਸ ਟਾਈਮ ਰੂਪਰੇਖਾ ਬਹੁਤ ਖਤਰਨਾਕ ਹੁੰਦੀ, ਕਿਉਂਕਿ ਇਹ ਜਿਹੜਾ ਸਟੇਜਾਂ ਤੱਕ ਬੰਦਿਆਂ ਦਾ ਪ੍ਰਚਾਰ ਕਰਨਾ ਗਲਤ, ਦਸਮ ਗ੍ਰੰਥ ਦੇ ਖਿਲਾਫ ਜਾਂ ਨਿਤਨੇਮ ਬਾਣੀਆਂ ਦੇ ਖਿਲਾਫ, ਇਹ ਬਹੁਤ ਹੀ ਹੀਨ ਭਾਵਨਾ ਵਾਲੀਆਂ ਗੱਲਾਂ ਸੀਗੀਆਂ ਜਿਹੜੀਆਂ ਮਹਾਂਪੁਰਸ਼ਾਂ ਦੀ ਦੇਣ ਆ। ਸੋ ਮੈਂ ਅੱਗੇ ਗੱਲ ਕਰਾਂ ਸ਼ਹੀਦੀ ਗੈਲਰੀ ਦੀ, ਜਿਹੜੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਆਰੰਭ ਹੋਈ ਸੀਗੀ ਤੇ ਦੋ ਹਜ਼ਾਰ ਚੌਵੀ ਦੇ ਵਿੱਚ ਸੰਪੂਰਨ ਹੋਈ। ਇੱਥੇ ਇੱਕ ਗੱਲ ਹੋਰ ਮੈਂ ਨਾਲ ਦੱਸ ਦਵਾਂ ਕਿ ਜ਼ਾਲਮ ਸਰਕਾਰ ਵੱਲੋਂ ਜਦੋਂ ਤਖਤ ਅਕਾਲ ਤਖਤ ਸਾਹਿਬ ਢਾਏ ਗਏ ਆ, ਉਸ ਟਾਈਮ ਦਾ ਜਿਹੜਾ ਮਾਡਲ ਆ ਉਹ ਵੀ ਮਹਾਂਪੁਰਸ਼ਾਂ ਨੇ ਇਸ ਗੈਲਰੀ ਦੇ ਸਾਹਮਣੇ ਬਹੁਤ ਸੁੰਦਰ ਬਣਾ ਕੇ ਲਾਇਆ ਹੋਇਆ ਹੈ ਕਿ ਉਹ ਕਿਸ ਟਾਈਮ ਜਦੋਂ ਢੱਠਾ ਸੀਗਾ ਉਹ ਉਦੋਂ ਕਿੱਦਾਂ ਦਾ ਲੱਗਦਾ ਸੀਗਾ। ਤੇ ਮੈਂ ਇੱਕ ਨਾਲ ਥੋੜੀ ਜਿਹੀ ਗੱਲ ਹੋਰ ਐਡ ਕਰਨੀ ਚਾਹੁੰਦਾ, ਕਿਸੇ ਵੇਲੇ ਸਾਡੇ ਮਨਾਂ ਦੇ ਵਿੱਚ ਭੁਲੇਖੇ ਪਾਏ ਗਏ ਆ ਕਿ ਜਦੋਂ ਬਾਬਾ ਠਾਕਰ ਸਿੰਘ ਹੋਣੀ ਹੁੰਦੇ ਸੀਗੇ ਮਹਾਂਪੁਰਸ਼, ਉਸ ਟਾਈਮ ਤਾਂ ਸ਼ਹੀਦਾਂ ਦੇ ਪਰਿਵਾਰਾਂ ਦੀ ਬਹੁਤ ਹੈਲਪ ਹੁੰਦੀ ਸੀਗੀ, ਪਰ ਸ਼ਾਇਦ ਹੁਣ Damdami Taksal ਸ਼ਹੀਦਾਂ ਦੀ ਹੈਲਪ ਨਹੀਂ ਕਰ ਰਹੀ ਜਾਂ ਮਦਦ ਨਹੀਂ ਕਰ ਰਹੀ। ਮੈਂ ਉਹਦੇ ਬਾਰੇ ਵੀ ਥੋੜੀ ਜਿਹੀ ਗੱਲ ਕਰਨੀ ਚਾਹੁੰਦਾ ਹਾਂ ਸਾਰਿਆਂ ਨਾਲ ਕਿ ਜਿਹੜੀ ਜਿਹੜੀ ਗੈਲਰੀ ਬਣੀ ਆ ਉੱਥੇ, ਜਿੱਥੇ ਛੇ ਸੌ ਤੋਂ ਲੈ ਕੇ ਸੱਤ ਸੌ ਸੂਰਮਿਆਂ ਦੀਆਂ, ਜਿਨ੍ਹਾਂ ਨੇ ਉੱਥੇ ਜ਼ਾਲਮ ਸਰਕਾਰ ਦਾ ਮੱਥਾ ਲਾ ਜਿਹਦੇ ਨਾਲ ਲਾਇਆ, ਉੱਥੋਂ ਅਕਾਲ ਤਖਤ ਸਾਹਿਬ ਤੋਂ ਸ਼ਹੀਦ ਲੜੇ, ਉਹਨਾਂ ਸਮੂਹ ਸ਼ਹੀਦਾਂ ਦੀ ਯਾਦ ਦੇ ਵਿੱਚ ਇੱਕ ਜਿਹੜੀ ਗੈਲਰੀ ਬਣਾਈ ਨਾ, ਉੱਥੇ ਇੱਕ ਕੱਲੇ ਕੱਲੇ ਸਿੰਘ ਦੀ ਜਿਹੜੀ ਤਸਵੀਰ ਲੱਗੀ ਉੱਥੇ, ਉਹ ਜਿਹੜਾ ਇਤਿਹਾਸ ਬਣਿਆ ਨਾ, ਜਿਹੜਾ ਉਹਨਾਂ ਦਾ ਸਨਮਾਨ ਬਣਿਆ ਪਰਿਵਾਰਾਂ ਦਾ, ਜਿਹੜੇ ਸ਼ਹੀਦਾਂ ਨੂੰ ਅਸੀਂ ਅਸੀਂ ਪ੍ਰਣਾਮ ਕਰਦੇ ਹਾਂ, ਪਰ ਉਹਨਾਂ ਦਾ ਸਨਮਾਨ ਜਿਹੜਾ ਉੱਥੇ ਅਕਾਲ ਤਖਤ ਸਾਹਿਬ ਉੱਥੇ ਫੋਟੋ ਲੱਗ ਜਾਣੀ, ਇਹ ਮੈਂ ਕਹਿੰਦਾ ਰਹਿੰਦੀ ਦੁਨੀਆ ਤੱਕ ਰਹਿਣ ਵਾਲਾ ਸਨਮਾਨ ਆ। ਤੇ ਸ਼ਹੀਦਾਂ ਨੂੰ ਹਰ ਵਾਰੀ ਜਦੋਂ ਛੇ ਜੂਨ ਤੇ ਗੋਲਡ ਮੈਡਲਾਂ ਨਾਲ ਸਨਮਾਨਿਤ ਕੀਤਾ ਜਾਂਦਾ, ਉਹਨਾਂ ਨੂੰ ਮਤਲਬ ਜਿਹੜੀਆਂ ਜਿਹੜੀਆਂ ਵੀ ਚੀਜ਼ਾਂ ਉਹਨਾਂ ਦੇ ਯੋਗ ਬਣਦੀਆਂ ਉਹਨਾਂ ਨਾਲ ਸਨਮਾਨਿਤ ਕੀਤਾ ਜਾਂਦਾ ਹੈ। ਤੇ ਸ਼ਹੀਦਾਂ ਦਾ ਬਹੁਤ ਮਹਾਂਪੁਰਸ਼ ਕਰਦੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਬਹੁਤ ਵੱਡੀਆਂ ਗੱਲਾਂ ਉਲੀਕੀ ਬੈਠੇ ਨੇ।
ਸੋ ਮੈਂ ਸਾਥ ਤਾਂ ਵੀ ਮੰਗਣਾ ਚਾਹੁੰਦਾ ਕਿ ਜਿਹੜੇ ਕੁਝ ਵੀ ਭੁੱਲੇ ਨੇ ਉਹ ਇਹਨਾਂ ਗੱਲਾਂ ਤੋਂ ਜਾਣੂ ਹੋ। Damdami Taksal ਦੇ ਨਾਲ ਦੇਖੋ ਤੁਸੀਂ, ਕਮਾਲ ਦੀ ਗੱਲ ਆ। ਮੈਂ ਕਹਿੰਦਾ ਵੀ ਯਾਰ ਨੌਜਵਾਨ ਦੇਖੋ ਤੁਸੀਂ ਇੱਕ ਵਾਰੀ, ਇਹ ਨੌਜਵਾਨਾਂ ਨੂੰ ਪੁੱਛ ਕੇ ਦੇਖੋ ਜਿਹੜੇ ਨਾਲ ਰਹਿੰਦੇ ਆ। ਅਸੀਂ ਤਾਂ ਯਾਰ ਕੋਈ ਬੰਦਾ ਕੋਈ ਕੈਨੇਡਾ ਬੈਠਾ, ਕੋਈ ਇੰਗਲੈਂਡ ਬੈਠਾ, ਕੋਈ ਅਮਰੀਕਾ ਬੈਠਾ, ਸੁਣੀਆਂ ਸੁਣਾਈਆਂ ਗੱਲਾਂ 'ਚ ਖੜੇ ਆ ਨਾ। ਆਹ ਬੰਦੇ ਜਿਹੜੇ ਨੌਜਵਾਨ ਨਾਲ ਖੜ ਰਹੇ ਆ, ਇਹਨਾਂ ਵੱਲ ਝਾਤੀ ਮਾਰੋ ਵੀ ਤੁਹਾਨੂੰ ਕੀ ਲੱਗਦਾ ਆ ਵੀ ਇਹ ਕਿਤੇ ਮਤਲਬ ਕੁਝ ਹੋਰ ਹੀ ਬਣ ਜਾਣੇ ਆ, ਇਹ ਗੁਰੂ ਦੇ ਸਿੱਖ ਬਣ ਰਹੇ ਆ। ਕੋਈ ਪੰਜਾਂ ਸਿੰਘਾਂ 'ਚ ਲੱਗਦਾ ਵਾ, ਕੋਈ ਕੋਈ ਗ੍ਰੰਥੀ ਸਿੰਘ ਆ। ਅੱਜ ਅਰਦਾਸ ਹੋਈ, ਮੈਂ ਤੁਹਾਨੂੰ ਇੱਕ ਗੱਲ ਸੱਚਾਈ ਦੇ ਵਿੱਚ ਦੱਸਣੀ ਚਾਹੁੰਦਾ, ਜਿਹੜੇ ਸਿੰਘ ਨੇ ਗਿਆਨੀ ਜੋਬਨਪ੍ਰੀਤ ਸਿੰਘ ਆ, ਬਹੁਤ ਚੜ੍ਹਦੀ ਕਲਾ ਤੇ ਬਹੁਤ ਹੀ ਸੋਹਣਾ ਗੁਰਮੁਖਾਂ ਵਾਲਾ ਸੁਭਾਅ। ਮੈਂ ਗੱਲਾਂ ਤਾਂ ਵੀ ਕਰਨੀ ਚਾਹੁੰਦਾ ਵੀ ਇੱਥੇ ਅਜੇ ਵੀ ਉਹ ਰੂਹਾਂ ਬੈਠੀਆਂ ਵਾ, ਜਿਹੜੀਆਂ ਰੂਹਾਂ ਦੇ ਵਿੱਚ ਉਹ ਬੰਦਗੀ ਆ, ਅਜੇ ਵੀ ਬੈਠੀਆਂ, ਕਿਉਂਕਿ ਜਿੰਨਾ ਚਿਰ ਤੱਕ ਅਸੀਂ ਆਵਾਂਗੇ ਨਹੀਂ ਦੇਖਾਂਗੇ ਕਿਵੇਂ। ਉਹ ਮਹਾਂਪੁਰਸ਼ਾਂ ਦਾ ਸੰਗ ਕਰਦੇ, ਉੱਥੋਂ ਉਹ ਸਿੱਖੀ ਸਿੱਖਦੇ ਆ। ਉਹਨਾਂ ਦੇ ਬੋਲਾਂ ਦੇ ਵਿੱਚ ਇੰਨੀ ਸ਼ਰਧਾ ਝਲਕਦੀ ਸੀ ਨਾ, ਅੱਜ ਉਹਨਾਂ ਨੇ ਅਰਦਾਸ ਕੀਤੀ ਵੀ ਮਤਲਬ ਬੋਲ ਐ ਕਹਿ ਲਓ ਵੀ ਜਿਵੇਂ ਆਪਾਂ ਆਮ ਗੱਲ ਕਹਾਵਤ ਕਹਿ ਦਿੰਦੇ ਆ ਵੀ ਬੰਦੇ ਦੇ ਮੂੰਹ ਦੇ ਵਿੱਚੋਂ ਫੁੱਲ ਕਿਰਦੇ ਆ, ਯਾਰ ਆਹ ਚੀਜ਼ਾਂ ਇੱਥੇ ਹੈਗੀਆਂ। ਸੋ ਮੈਂ ਸੇਵਾਵਾਂ ਵੱਲ ਮੁੜਾਂ। ਜਿੱਦਾਂ ਇਹਨਾਂ ਨੇ ਦੱਸਿਆ ਗੁਰਬਾਣੀ ਪਾਠ ਬੋਧ ਸਮਾਗਮ ਜਿਹੜੇ ਆ, ਉਹ ਸੱਤ ਪਾਠ ਬੋਧ ਸਮਾਗਮ ਕਰਾਏ, ਬਹੁਤ ਵੱਡੇ ਖਰਚੇ ਵਾਲੇ ਹੁੰਦੇ ਆ, ਬੜੇ ਵੱਡੇ ਸਮਾਗਮ ਹੁੰਦੇ ਆ। ਉਹਦੇ ਵਿੱਚ ਗੁਰਬਾਣੀ ਸੰਗਤਾਂ ਨੂੰ ਸਿੱਖਣ ਨੂੰ ਮਿਲਦੀ ਆ, ਉਚਾਰਨ ਨੂੰ ਮਿਲਦੀ ਆ ਵੀ ਸ਼ੁੱਧ ਉਚਾਰਨ ਕਿਵੇਂ ਕਰਨਾ ਹੈ, ਇਹ ਬਹੁਤ ਜ਼ਰੂਰੀ ਆ। ਉਹਦੇ ਵਾਸਤੇ ਪਾਠ ਬੋਧ ਸਮਾਗਮ ਹੁੰਦੇ ਆ, ਜਿਹੜੇ ਮਹਾਂਪੁਰਸ਼ਾਂ ਨੇ ਸੱਤ ਪਾਠ ਬੋਧ ਸਮਾਗਮ ਕਰਾਏ ਬਹੁਤ ਵੱਡੇ ਖਰਚਿਆਂ ਦੇ ਨਾਲ। ਫਿਰ ਸ਼ਹੀਦ ਗੰਜ ਸਾਹਿਬ, ਬੰਗਲਾ ਸਾਹਿਬ, ਇਹਨਾਂ ਥਾਵਾਂ ਤੇ ਇਤਿਹਾਸਕ ਸੇਵਾਵਾਂ ਕਰਾਈਆਂ। ਤੇ ਹੁਣ ਵੀ ਸਥਾਨ ਜਿਹੜੇ ਬਣ ਰਹੇ ਆ, ਬਾਬਾ ਦੀਪ ਸਿੰਘ ਜੀ ਦਾ ਸਥਾਨ ਬਣ ਰਿਹਾ ਬੁੰਗਾ, ਫਿਰ ਪਹੂਵਿੰਡ, ਇਹ ਜਥੇਦਾਰ ਜੀ ਆ ਉੱਥੋਂ ਦੇ ਪਹੂਵਿੰਡ ਦੇ, ਉੱਥੋਂ ਦਾ ਜਿੱਥੇ ਬਾਬਾ ਦੀਪ ਸਿੰਘ ਜੀ ਦਾ ਜਨਮ ਸਥਾਨ ਆ, ਉਹ ਇਹਨਾਂ ਦੀ ਸੇਵਾ ਲੱਗੀ ਹੋਈ ਆ, ਇਹ ਉੱਥੋਂ ਦੀ ਸੇਵਾ ਕਰਾ ਰਹੇ ਆ। ਸੋ ਮਤਲਬ ਇਦਾਂ ਸੇਵਾਵਾਂ ਇਹ ਸਾਰੇ ਜਥੇ ਦੇ ਸਿੰਘ ਜਿੱਥੇ ਜਿੱਥੇ ਵੀ ਚੱਲ ਰਹੀਆਂ, ਬਹੁਤ ਸਥਾਨਾਂ ਤੇ ਸੇਵਾ ਚੱਲ ਰਹੀਆਂ। ਅੱਗੇ ਮੈਂ ਤੁਹਾਨੂੰ ਦੱਸਣੀ ਚਾਹੁੰਦਾ ਗੱਲ ਵੀ ਦੁਨਿਆਵੀ ਤੌਰ ਤੇ ਪ੍ਰੋਫੈਸ਼ਨਲ ਕਾਲਜ ਜਿਹੜਾ ਗੁਰਮਤਿ ਖਾਲਸਾ ਟਰਸਟਿੰਗ ਜਾਂ ਖਾਲਸਾ ਕਾਲਜ ਜਾਂ ਮਤਲਬ ਖਾਲਸਾ ਅਕੈਡਮੀ ਜਾਂ ਉੱਥੇ ਪ੍ਰੀਮੀਅਮ ਸਕੂਲ, ਇਹ ਵੀ ਬਹੁਤ ਵੱਡੇ ਲੈਵਲ ਤੇ ਚੱਲ ਰਿਹਾ ਹੈ। ਖਾਲਸਾ ਜਿਹੜਾ ਪ੍ਰੋਫੈਸ਼ਨਲ ਖਾਲਸਾ ਕਾਲਜ ਜਿਹੜਾ ਪ੍ਰੋਫੈਸ਼ਨਲ ਕਾਲਜ ਆਫ ਗੁਰਮਤਿ ਜਿਹੜਾ ਆ, ਉਹ ਬੀ ਏ ਐਮ ਏ ਬਹੁਤ ਵਧੀਆ ਪੜ੍ਹਾਈ ਉਹਦੇ ਵਿੱਚ ਬੱਚੇ ਫ੍ਰੀ ਪੜ੍ਹ ਰਹੇ ਆ।
ਨੌਵੀਂ ਤੋਂ ਲੈ ਕੇ ਬੀ ਏ ਤੱਕ
ਨੌਵੀਂ ਤੋਂ ਲੈ ਕੇ ਬੀ ਏ ਐਮ ਏ ਤੱਕ ਬੱਚੇ ਫ੍ਰੀ ਪੜ੍ਹ ਰਹੇ ਆ। ਮਤਲਬ ਬਹੁਤ ਵੱਡੀਆਂ ਸੇਵਾਵਾਂ ਮਹਾਂਪੁਰਸ਼ ਕਰ ਰਹੇ ਆ। ਸੋ ਮੈਂ ਥੋੜੀ ਵੀਡੀਓ ਲੰਬੀ ਨਾ ਹੋ ਜਾਏ ਇਸ ਕਰਕੇ ਨਹੀਂ ਗੱਲਾਂ ਅੱਗੇ ਵਧਾਉਣੀਆਂ ਚਾਹੁੰਦਾ, ਪਰ ਫਿਰ ਕਿਤੇ ਸਮਾਂ ਬਣਿਆ ਤੇ ਮਹਾਂਪੁਰਸ਼ਾਂ ਦੀਆਂ ਗੱਲਾਂ ਬਾਰੇ ਤਾਂ ਜੇ ਤੁਹਾਡੇ ਨਾਲ ਸਾਂਝ ਪਾਉਣੀ ਹੋਵੇ, ਉਹਨਾਂ ਦੀ ਉਹਨਾਂ ਨੇ ਜਿਹੜਾ ਸਮਾਂ ਬਿਤਾਇਆ ਉਸ ਟਾਈਮ ਵਿੱਚ, ਸੰਘਰਸ਼ ਦੇ ਟਾਈਮ ਦੇ ਵਿੱਚ, ਉਹ ਵੀ ਜੇ ਮੈਂ ਕਿਤੇ ਸਾਂਝ ਪਾਉਣੀ ਹੋਵੇ ਤੇ ਮੈਨੂੰ ਲੱਗਦਾ ਵੀ ਵੱਡੀ ਇੱਕ ਬੁੱਕ ਲਿਖਣੀ ਪੈਣੀ ਆ। ਸੋ ਮੈਂ ਨੌਜਵਾਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਹਾਂ ਵੀ ਕਿਸੇ ਦੇ ਪਿੱਛੇ ਨਾ ਲੱਗੋ, ਮਹਾਂਪੁਰਸ਼ਾਂ ਦੇ ਸਾਥ ਦੀ ਬਹੁਤ ਵੱਡੀ ਲੋੜ ਆ। ਬੰਦੀ ਸਿੰਘਾਂ ਲਈ ਇਹ Damdami Taksal ਯਤਨਸ਼ੀਲ ਆ, ਅਸੀਂ ਬਹੁਤ ਵੱਡੇ ਕਦਮ ਚੁੱਕ ਰਹੇ ਹਾਂ। ਬੰਦੀ ਸਿੰਘਾਂ ਵਾਸਤੇ ਅਸੀਂ ਕੁਛ ਨਾ ਕੁਛ ਕਰਨਾ ਚਾਹੁੰਦੇ ਹਾਂ। ਅਸੀਂ ਸਾਰੇ ਨੌਜਵਾਨਾਂ ਦਾ ਸਾਥ ਮੰਗਦੇ ਹਾਂ, ਸਾਰੀ ਸਿੱਖ ਕੌਮ ਦਾ ਸਾਥ ਮੰਗਦੇ ਹਾਂ ਕਿ ਸਾਨੂੰ ਥੋੜਾ ਸਮਾਂ ਦਿਓ, ਅਸੀਂ ਆਪਣੇ ਸਿੱਖਾਂ ਵਾਸਤੇ, ਪੰਥ ਵਾਸਤੇ ਕੁਛ ਨਾ ਕੁਛ ਕਰ ਸਕੀਏ। ਅਸੀਂ ਕਿਸੇ ਲੜਾਈ ਝਗੜੇ ਤੋਂ ਬਚਣਾ ਚਾਹੁੰਦੇ ਹਾਂ। ਸਾਰਿਆਂ ਦਾ ਧੰਨਵਾਦ ਆ।
ਇੱਕ ਹੋਰ ਹੈ ਜੀ, ਜਿਹੜਾ ਜਿਵੇਂ ਕਹਿੰਦੇ ਵੀ ਸ਼ਹੀਦਾਂ ਦਾ ਮਾਣ ਸਨਮਾਨ ਨਹੀਂ ਕੀਤਾ। ਉੱਨੀ ਸੌ ਅਠੱਤਰ ਦੇ ਵਿੱਚ ਜਦੋਂ ਲਹਿਰੀ ਨਿਰੰਕਾਰੀ ਨਰਕਧਾਰੀ ਨੇ ਤੇਰਾਂ ਸਿੰਘ ਸ਼ਹੀਦ ਕੀਤੇ ਸਨ, ਉਹਨਾਂ ਉਹਨਾਂ ਦੇ ਪਰਿਵਾਰਾਂ ਦਾ ਮਾਣ ਸਨਮਾਨ ਸ੍ਰੀ ਮਾਨ ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ Damdami Taksal ਦੇ ਹੈੱਡਕੁਆਟਰ ਦੇ ਸਾਰੇ ਪਰਿਵਾਰਾਂ ਨੂੰ ਸੱਦ ਕੇ ਕੀਤਾ।
ਗੋਲਡ ਮੈਡਲਾਂ ਨਾਲ ਸਨਮਾਨ। ਸੋ ਇਹ ਗੱਲਾਂ ਬਹੁਤ ਜ਼ਰੂਰੀ ਆ, ਐਵੇਂ ਕਿਸੇ ਦੇ ਪਹਿਕਾਵੇ 'ਚ ਨਾ ਆਓ। ਜਿਹੜੇ ਬੰਦੇ ਗੱਲ ਕਰ ਰਹੇ ਆ ਉਹਨਾਂ ਵੱਲ ਥੋੜੀ ਜਿਹੀ ਝਾਤੀ ਮਾਰੋ ਪਹਿਲਾਂ ਵੀ ਉਹ ਬੰਦੇ ਕੌਣ ਆ ਤੇ ਉਹਨਾਂ ਦਾ ਆਪਣਾ ਪੰਥ ਨੂੰ ਕੀ ਇਹੋ ਜਿਹੀ ਸੇਵਾ ਉਹਨਾਂ ਦੀ, ਆਪਣਾ ਆਪਣਾ ਦੇਣ ਕੀ ਉਹਨਾਂ ਦਾ। ਸੋ ਉਹਨਾਂ ਬੰਦਿਆਂ ਵੱਲ ਪਹਿਲਾਂ ਝਾਤੀਆਂ ਮਾਰ ਕੇ ਫਿਰ ਮਹਾਂਪੁਰਸ਼ਾਂ ਦਾ ਕੋਈ ਵੀ ਬੰਦਾ ਵਿਰੋਧ ਕਰੇ। ਜੇ ਕਿਸੇ ਬੰਦੇ ਨੂੰ ਕੋਈ ਸ਼ੱਕ ਸ਼ੰਕਾ ਆ, ਉਹ ਸੰਪਰਕ ਕਰੇ ਸਾਡੇ ਨਾਲ, ਸਾਡੇ ਨਾਲ ਮਿਲੇ, ਅਸੀਂ ਹਰ ਇੱਕ ਸੰਗਤ ਦੀ ਗੱਲ ਦਾ ਜਵਾਬ ਦੇਵਾਂਗੇ।
ਅਗਲੀਆਂ ਸੇਵਾਵਾਂ ਜਿਹੜੀਆਂ
ਅਗਲੀਆਂ ਸੇਵਾਵਾਂ ਜਿਹੜੀਆਂ ਉਹ ਅਸੀਂ ਅਗਲੇ ਸਾਲ ਫਿਰ ਸੁਣਾ ਦੇਣੀਆਂ।
ਮੈਂ ਅਗਲੇ ਸਾਲ ਨੂੰ ਥੋੜੀ ਦੇਰ ਚ ਅਸੀਂ ਤੁਹਾਨੂੰ ਫੇਰ ਸਮਰਪਿਤ ਕਰ ਦਾਂਗੇ।
ਸੋ
ਸੇਵਾ ਬਹੁਤ ਰਹਿ ਗਿਆ ਜੀ ਅਜੇ।
ਅਜੇ ਸੇਵਾਵਾਂ ਜਿਹੜੀਆਂ ਬਹੁਤ ਰਹਿ ਗਈਆਂ। ਜਥੇਦਾਰ ਜੀ ਦਾ ਕਹਿਣ ਦਾ ਮਤਲਬ ਇਹ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੇ ਟਾਈਮ ਦੇ ਵਿੱਚ ਉਹ ਫਿਰ ਗਿਣਾਵਾਂਗੇ ਤੇ ਗੱਲਬਾਤ ਜਿਹੜੀ ਆ ਮਹਾਂਪੁਰਸ਼ਾਂ ਦੀ ਕਰਦੇ ਰਵਾਂਗੇ।
ਦਿਨਾਂ 'ਚ।
ਸਾਰਿਆਂ ਦਾ ਧੰਨਵਾਦ, ਸੁਣ ਰਹੀ ਸੰਗਤ ਦਾ ਧੰਨਵਾਦ। ਤੁਸੀਂ ਸੁਣਿਆ ਹੈ ਸਾਨੂੰ ਤਾਂ ਸ਼ੇਅਰ ਵੀ ਕਰਿਓ, ਆਪਣੇ ਕਮੈਂਟ ਜ਼ਰੂਰ ਕਰੋ, ਪਰ ਭਾਸ਼ਾ ਉਹਦੀ ਜਿਹੜੀ ਆ ਉਹ ਸਾਰਥਿਕ ਰੱਖੋ, ਜਿਹੜੀ ਭਾਸ਼ਾ ਦਾ ਅਸੀਂ ਜਵਾਬ ਦੇ ਸਕੀਏ ਤੁਹਾਨੂੰ। ਸੋ ਲਾਈਕ ਕਰੋ ਤੇ ਜਿੰਨਾ ਤੁਹਾਡੇ ਕੋਲ ਹੋ ਸਕਦਾ ਬੰਦੀ ਸਿੰਘਾਂ ਦੀ ਆਵਾਜ਼ ਉਠਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।